ਅੱਜ ਆਪਾਂ ਬੁਲਟ ਸਟਾਰਟ ਕੀਤਾ, ਬੜੇ ਦਿਨਾਂ ਬਾਅਦ ਖੜ੍ਹਾ ਸੀਗਾ, 3-4 ਮਹੀਨੇ ਹੋ ਗਏ। ਤੇ ਇਹਨੂੰ ਸਟਾਰਟ ਕਰ ਰਹੇ ਹਾਂ। ਬੈਟਰੀ ਬੂਟਰੀ ਨਾ ਲੋ ਹੋ ਜੇ। ਇਹਨੂੰ ਚਲਾਉਣੇ ਆ 5-10 ਮਿੰਟ। 3-4 ਮਹੀਨੇ ਹੋ ਗਏ ਖੜ੍ਹੇ ਨੂੰ। ਬਹੁਤ ਟਾਈਮ ਦਾ ਖੜ੍ਹਾ, 3-4 ਮਹੀਨੇ ਹੋ ਗਏ ਆ। ਅੱਜ ਇਹਨੂੰ ਗਰਮ ਗੁਰਮ ਕਰਦੇ ਆ। ਮਿੱਤਰੋ, ਆਪਾਂ ਡੇਅਰੀ ਤੇ ਆ ਗਏ ਆ। ਇਹ ਕਿਹੜੇ ਬੰਦੇ ਦੀ ਡੇਅਰੀ ਆ?
ਬਲਵਿੰਦਰ ਸਿੰਘ ਕੰਗ।
ਬਲਵਿੰਦਰ ਸਿੰਘ ਕੰਗ ਹੈ। ਕਿੱਧਰ ਗਿਆ ਬਲਵਿੰਦਰ ਸਿੰਘ ਕੰਗ? ਲੁਕਿਆ ਬੈਠਾ। ਹੈਂ। ਇਹ ਮੈਂਬਰ ਸਾਹਿਬ ਆ, ਬਲਵਿੰਦਰ ਸਿੰਘ ਕੰਗ ਨਹੀਂ। ਨਾਲੇ ਆਪਾਂ ਬੋਲਟ ਬਾਲਟ ਚਲਾ ਕੇ ਵੇਖਿਆ, 4 ਮਹੀਨਿਆਂ ਬਾਅਦ ਅੱਜ ਬਾਹਰ ਕੱਢਿਆ। ਐ ਭੁਪਿੰਦਰ ਸਿੰਘ ਵਪਾਰੀ, ਇੱਧਰ ਗੱਗੂ ਸਿੰਘ ਡੇਅਰੀ ਵਾਲਾ ਐ ਰੱਖ ਲੈ ਕਰਾਂ। Drum drum load, drum loading, ਗੱਡੀ ਲੋਡਿੰਗ ਕਰ ਲਈ ਆ।
ਤਿਆਰੀ ਚ ਫੁੱਲ।
ਫੁੱਲ ਤਿਆਰੀ ਚ ਆ। ਆ ਮਾਨ ਸਾਹਿਬ ਉੱਤੇ ਕਹਿੰਦੇ ਦੁੱਧ ਪਾਉਣ ਆ ਗਏ, ਦੁੱਧ ਵਿੱਚ ਕਿਲੋ ਆ ਤੇ ਡੋਲੀ ਐਡੀ ਚੁੱਕੀ ਆ ਵੇਖ। ਐ ਮੁੰਡਾ।
ਦੁੱਧ ਕਿੰਨਾ ਹੈ?
4 ਕਿਲੋ।
4 ਕਿਲੋ ਨਾ ਹੋਣਾ, ਕਿਲੋ ਹੋਊਗਾ। ਚਲੋ ਬਈ ਤੋਲੋ ਤੋਲੋ ਦੁੱਧ। ਸੇਵਕ ਦੋਧੀ ਹੈ। ਆਪਾਂ ਪਾਉਣੀ ਆ ਸੇਵਕ ਦੋਧੀ ਵਾਲੀ ਵੀਡੀਓ।
ਠੀਕ ਹੈ, ਠੀਕ ਹੈ।
ਇਹ ਹੋ ਗਿਆ, ਮੁੰਡੇ ਨੇ ਢਾਹ ਲਿਆ, ਕਹਿੰਦੇ ਸੇਵਕ ਦੋਧੀ ਨੇ ਢਾਹ ਲਿਆ, ਕਹਿੰਦੇ ਮਾਨ ਵਾਲਾ ਸੇਵਕ ਦੋਧੀ ਤਗੜਾ। ਓਏ ਬਸ, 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 ਦੁੱਧ ਡੁੱਲ੍ਹ ਜੂ, ਦੁੱਧ ਡੁੱਲ੍ਹ ਜੂ। ਓਏ ਜਿਹੜਾ ਦੁੱਧ ਪੀਤਾ ਉਹ ਨਿਕਲ ਜੂਗਾ ਪਤੰਦਰੋ। ਨਾ, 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 ਲੜਨਾ ਨਹੀਂ, ਲੜਨਾ ਨਹੀਂ ਗਾ। ਜਾ ਦੁੱਧ ਪਿੱਛੇ ਲੜ ਪਏ ਯਾਰ। ਕਬੱਡੀ ਖਿਡਾਈ ਆ, ਕਹਿੰਦੇ ਬੰਦਾ ਖਤਰਨਾਕ ਆ, ਕੱਲ੍ਹ ਟੇਣੇ ਖੇਡਿਆ ਮੈਚ ਇਹ।
ਨਹੀਂ, ਮੈਂ ਨਹੀਂ ਖੇਡਿਆ।
ਕਹਿੰਦੇ ਇਹਦੇ ਚਪੇੜੇ ਹੀ ਚਪੇੜੇ ਪਏ ਆ। ਸੇਵਕ ਦੋਧੀ ਨੇ ਰੱਖ ਲਿਆ ਕਹਿੰਦੇ ਡਰੰਮ ਵਿੱਚ।
ਗਾਂਹ ਕਰਦੇ ਇਹਨੂੰ, ਜਮਾਂ ਸਿਰੇ ਲਾ ਦੇ।
ਚਲਾ ਕੇ ਮਾਰਿਆ ਪਤੰਦਰਾ ਦੁੱਧ ਆ ਵਿੱਚ।
ਦਵਾ ਉਹਦਾ ਮੰਨਦੇ। ਉਹ ਕੀ ਕਰੇ?
ਤੇਰਾ ਦਵਾ ਮੰਨਦੇ ਸੀ? ਹਾਂ, ਮਾਨ ਵਾਲਾ ਕਹਿੰਦਾ ਮੈਂ ਇਹਦੇ ਤੋਂ ਡਰਦੇ ਸੀ, ਕਹਿੰਦਾ ਮੈਨੂੰ ਖੇਡਣ ਨਹੀਂ ਦਿੱਤਾ ਉਹਨਾਂ ਨੇ ਡਰਦਿਆਂ ਨੇ। ਆਊਗੀ ਤਨਖਾਹ ਵੀ। ਬਾਬਾ ਭਿੰਦਰ। ਪਹਿਲੀ ਤਨਖਾਹ ਤੇ ਆਪਾਂ ਕਹਿੰਦਾ ਸੇਵਕ ਦੋਧੀ ਵਿੱਚ ਬਹਿਣ ਲੱਗਾ ਗੱਡੀ ਦੇ।
70,000 ਦੀ।
ਚੱਲ ਪਿੰਦਰਾ ਬਹਿ, ਸਟੈਂਡ ਲਾ ਦੀਂ ਭਰਾਵਾ, ਇਹਦਾ ਉਹ ਹੈ ਨਹੀਂਗਾ।
ਸਪਰੰਗ ਫੇਰ ਸੱਟ
ਆਹ ਵੇਖ ਲੱਗਿਆ।
ਇਹ ਉਹਦੇ ਲਵਲੀ ਲੈ ਕੇ ਗਿਆ ਸੀ, ਉਹਨੇ ਸੁੱਟ ਤੈਨੂੰ।
ਕਿੰਨੇ ਪੈਸੇ ਲਾਉਣੇ ਦੱਸ ਸਹੀ।
ਸੇਵਕ ਦੋਧੀ ਨੇ ਗਾਣੇ ਕਹਿੰਦੇ ਲਾ ਲਏ ਆ। ਚਲੋ ਬਾਈ, ਪਾਣੀ ਵੀ ਪਾ ਲਿਓ ਵਿੱਚ।
ਥੋੜਾ ਥੋੜਾ ਪਾਣੀ ਪਾ ਦੀ।
ਐ ਵੀ ਦੋਸਤੋ, ਅੱਜ ਆਪਾਂ ਚੱਲੇ ਮਾਨ ਵਾਲੇ ਨੂੰ ਘਰੇ ਛੱਡਣਾ। ਮਾਨ ਵਾਲਾ ਕਹਿੰਦਾ ਮੈਂ ਕੱਲ ਕਬੱਡੀ ਬਾਹਲੀ ਖੇਡੀ, ਮੇਰੀਆਂ ਲੱਤਾਂ ਦੁਖਣ ਲੱਗ ਗਈਆਂ ਤੇ ਕਹਿੰਦਾ ਮੈਨੂੰ ਘਰੇ ਛੱਡ ਕੇ ਆਓ ਡੇਅਰੀ ਤੋਂ। ਹੁਣ ਘਰੇ ਸੜਕ ਬਣੀ ਜਾਂਦੀ ਆ ਸਪੈਸ਼ਲੀ ਮਾਨ ਵਾਲੇ ਦੇ ਘਰ ਨੂੰ, 18 ਫੁੱਟੀ ਆ ਨਾ ਮਾਨ ਵਾਲਿਆ, ਸਪੈਸ਼ਲੀ ਮਾਨ ਵਾਲੇ ਦੇ ਘਰ ਨੂੰ ਬਣ ਰਹੀ ਆ। ਆਹ ਖੜਾ ਇਹਨਾਂ ਦਾ ਵੱਡਾ ਕਾਲੂ ਸਿੰਘ ਮਾਨ।